ਇੱਧਰ ਮਸਾਲੇ ਪਏ ਆ ਜੀ। ਹੂੰ
ਸੌਂਫ ਭਈਆ, ਇਹ ਕਿ ਸੁੰਡ ਆ ਕਿਆ ਜੀ?
ਸੁੰਟ ਸੁੰਟ ਮੁਲਤਾਨੀ ਮਿੱਟੀ।
ਅੱਛਾ, ਮੁਲਤਾਨੀ ਮਿੱਟੀ ਜਿਹੜੀ ਮੁੱਛਾਂ ਨੂੰ ਲਾਉਂਦੇ ਆ ਨਾ, ਮੁੱਛਾਂ ਮੋੜਨੇ ਨੂੰ, ਇਹੀ ਲੱਗਦੀ ਹੁੰਦੀ ਆ।
ਦੇ ਦਿੰਦੇ ਆ ਦੋ ਮਿੰਟ।
ਇੱਕ ਮਿੰਟ ਪੁੱਤ, ਆ ਗਿਆ ਮੈਂ।
ਅੱਛਾ, ਜਵੈਣ। ਕਿਆ ਰੇਟ,
ਸੌ
ਦੇਸੀ ਅਜਵਾਇਣ साठ रुपया पहिया,
ਕਿਆ ਰੇਟ ਹੈ ਭਾਜੀ?
ਜੋ ਐ ਆ ਸੌਂਫ
सौ पचास की पहिया। ये चंगा जीरा पातो ढाई सौ का किलो,
ਪੰਜਾਹ ਦੀ,
ਕਿੰਨੇ ਦਾ?
ढाई सौ का किलो।
ਢਾਈ ਸੌ ਰੁਪਏ ਦਾ ਕਿਲੋ ਹੈ ਇਹ।
ਇਹ ਤਾਂ ਫਿਰ ਉੱਥੇ ਨਾਲੋਂ ਵੀ ਜੈਸਮੀਨ ਜਾਇਜ਼ ਰੇਟ।
मोटे वाला जीरा डबल क्लीन के वाला आता है।
ਹੂੰ
ਹਾਂ, ਕਿੰਨੇ ਦਾ ਇਹ?
ਕਿੰਨੇ ਦਾ ਮਿੱਤਰ?
ਛੇ ਸੌ ਦਾ।
ਛੇ ਸੌ ਕਾ ਛੇ ਇੱਕ,
ਉਹ ਆ ਦੇ ਪੁੱਤ ਕਾਏ ਆ ਦੇ।
ਛੇ ਸੌ ਦਾ ਇੱਕ ਆ ਜੀ।
ਚੱਲ ਫਿਰ ਛੇ ਸੌ ਕੀ ਛੇ ਸੌ ਦੇਖਿਆ ਵੀਰ ਜੀ?
ਹਾਂਜੀ, ਇਹ ਛੇ ਸੌ ਦੀ ਹੈ ਜੀ ਇੱਕ ਪਲੇਟ ਔਰ ਕੱਪ।
ਕੀ? ਅੱਛਾ ਜੀ। ਆ ਦੇਖੋ ਭਾਰੇ ਆ।
ਅਸੀਂ ਤਾਂ ਪੂਰੇ ਬਣਦੀ ਆ ਜੀ ਮਠਿਆਈ, ਮਿਲਕ ਕੇਕ ਆ,
ਮਿੱਠਾ ਕੀਤਾ ਨਵਾਂ ਹੁਣ ਆ ਤਾਂ ਮੰਮੀ ਤੁਸੀਂ ਟੇਸਟ ਕਰਿਓ ਜੀ।
ਮਿਲਕ ਕੇਕ ਆ, ਮਿਲਕ ਕੇਕ।
ਇਹ ਦਾ
ਦੇਖ ਤਾਂ ਖਾ ਕੇ ਕਿਹੋ ਜੇ ਬਣਦਾ
ਸਵਾਦ ਆ।
ਹੈ।
ਇਹ ਇਹ ਇਹ
ਇਹ ਕਿਆ ਹੈ? ਇਹ ਖੋਏ ਕੀ ਹੈ? ਇਹ ਤਾਂ ਮਿਲਕ ਕੇਕ। ਲਓ ਜੀ, ਬਾਬਾ ਨਾਮਦੇਵ ਅਹ ਸੀਗੇ ਜਿਹੜੇ, ਜਿਨ੍ਹਾਂ ਦੇ ਆਪਾਂ ਪਹਿਲਾਂ ਮੰਦਿਰ ਦਿਖਾਇਆ ਸੀਗਾ ਪਿਛਲੇ ਬਲੌਗ 'ਚ, ਉਹਨਾਂ ਦਾ ਉਰੇ ਜਨਮ ਸਥਾਨ ਆ ਜੀ।
ਨੇ ਇਹਨਾਂ ਦਾ ਜਨਮ ਸਥਾਨ ਆ। ਘਰ ਹੈਗਾ ਇੱਧਰ,
ਤੇ ਕਿੱਥੇ ਹੈ ਘਰ?
ਇੱਧਰ ਕਿਤੇ ਘਰ ਇਹਨਾਂ
ਅੱਛਾ, ਤੇ
ਇੱਧਰ ਨਹੀਂ ਹੈਗਾ ਘਰ, ਘਰ ਉਧਰ ਪਿੰਡ ਚ।
ਉਧਰ ਆ ਪਿੰਡ ਚ
ਘਰ ਪਿੰਡ 'ਚ ਹੈ। ਤੇ ਉਰੇ ਉਹਨਾਂ ਦੀ ਭਾਈ ਅਹ ਉਹਨਾਂ ਦੇ ਨਾਮ ਤੇ ਮੰਦਿਰ ਬਣਿਆ ਹੋਇਆ ਏ। ਤੇ ਚੱਲਦੇ ਆ ਅੰਦਰ, ਟੇਕਦੇ ਆ ਜਾ ਕੇ ਮੱਥਾ। ਸੰਗਤ ਦਾ ਇਕੱਠ ਭਾਈ ਉਰੇ ਉਰੇ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਇਕੱਠ ਆ, ਬਹੁਤ ਸੰਗਤ ਆਈ ਹੋਈ ਆ।
ਸਾਹਮਣੇ ਇੱਧਰ
ਤੇ
ਆਪ।
ਲਓ ਜੀ ਭਾਈ, ਪਹੁੰਚ ਗਏ ਅਸੀਂ ਦੁਕਾਨਾਂ ਤੇ। ਮੂਰਤੀਆਂ ਉਰੇ ਬਹੁਤ ਸੋਹਣੀਆਂ ਸੋਹਣੀਆਂ ਪਈਆਂ। ਤੇ ਇਹ ਪਿੱਤਲ ਦੀਆਂ, ਪਿੱਤਲ ਦੀਆਂ, ਪਿੱਤਲ ਆ। ਲਓ ਬਾਈ, ਪਿੱਤਲ ਦੀਆਂ ਮੂਰਤੀਆਂ ਇਹ ਸਾਰੀਆਂ ਖਰਾਬ ਨਹੀਂ ਹੁੰਦੀਆਂ ਕਹਿੰਦੇ ਇਹ। ਭਾਂਡੇ ਭੁੰਡੇ ਸਾਰੇ ਬਹੁਤ ਸੋਹਣੇ ਆ।
ਸਮਝ ਨਹੀਂ ਆਉਣਾ, ਆਪਣੀ ਤਾਂ ਭਾਸ਼ਾ ਹੀ ਹੋਰ ਆ। ਹਿੰਦੀ ਆ, ਹਿੰਦੀ ਤਾਂ ਹੈਗੀ ਆ, ਹਿੰਦੀ ਭਾਸ਼ਾ ਹੋਰ ਆ ਪੁੱਤ, ਫਿਰ ਸਮਝ ਨਹੀਂ ਆਉਣੀ।
ਉਹ ਬਲਦਾਂ ਵਾਲਾ ਰਥ ਪਿਆ ਬੈਠਾ ਜੀ।
ਹਾਂ, ਕਿੰਨੇ ਦਾ ਹੈ?
ਕਿੰਨੇ ਦਾ ਮਿੱਤਰ?
ਛੇ ਸੌ ਦਾ।
ਛੇ ਸੌ ਕਾ ਛੇ ਇੱਕ,
ਉਹ ਆ ਦੇ ਪੁੱਤ ਕਾਏ ਆ ਦੇ।
ਛੇ ਸੌ ਦਾ ਇੱਕ ਆ ਜੀ।
ਚੱਲ ਫਿਰ ਛੇ ਸੌ ਕੀ ਛੇ ਸੌ ਦੇਖਿਆ ਵੀਰ ਜੀ?
ਹਾਂਜੀ, ਇਹ ਛੇ ਸੌ ਦੀ ਹੈ ਜੀ ਇੱਕ ਪਲੇਟ ਔਰ ਕੱਪ।
ਕੀ? ਅੱਛਾ ਜੀ।
ਅਸੀਂ ਤਾਂ ਕਿਹਾ ਕਿਤੇ ਛੇ ਆ ਛੇ ਸੌ ਦੇ।
ਆਹ ਸਭਾ ਤੇ ਮਿਲਦਾ ਹੁੰਦਾ ਤਾਂ।
ਹਾਂ, ਹੈ ਤਾਂ ਵੈਸੇ ਉਹ ਨਿੱਗਰ ਆ, ਵੈਸੇ ਹੈ ਤਾਂ ਭਾਰੇ ਆ ਜੀ,
ਭਾਰੇ ਆ, ਭਾਰੇ ਉਹ ਬਣਦਾ ਇੰਨਾ ਕੁ, ਪਰ ਰੇਟ ਥੋੜਾ ਜਿਹਾ ਉਹ ਕਰਿਆ ਵਾ।
ਰੇਟ ਥੋੜਾ ਜ਼ਿਆਦਾ ਆ। ਉਹ ਵੈਸੇ ਆਏ ਗਏ ਨੂੰ ਬਹੁਤ ਸੋਹਣੇ ਲੱਗੇ ਇਹ, ਹਨਾ?
ਪੂਰਾ ਸੈੱਟ ਵੀ ਹੋਣਾ ਚਾਹੀਦਾ ਫਿਰ।
ਹਾਂ ਜੀ, ਇਹ ਛੱਤੀ ਸੌ ਦਾ ਬਣਨਾ, ਛੇ ਛੇ ਦਾ ਅੱਧੀ ਦਰਜਨ।
ਇਹ ਕਿੰਨੇ ਦੀ ਜੋਤ? ਇਹ ਕਿਤਨੇ ਕੀ ਜੋਤ?
ਦੀਦੀ ਬੈਟ ਵੇਖਣਾ, ਬੈਟ ਬੈਟ।
ਯਾਰ ਰੇਟ ਜ਼ਿਆਦਾ,
ਦੀਦੀ ਬੈਟ ਵੇਖਣਾ, ਬੈਟ।
ਜ਼ਿਆਦਾ ਮਹਿੰਗਾ।
ਬੈੱਡ ਦੇਖ ਲੈ ਫਿਰ, ਬੜੇ ਸੋਹਣੇ ਆ।
ਦੁਕਾਨਾਂ ਭਾਈ ਬਹੁਤ ਜ਼ਿਆਦਾ ਉਰੇ ਕੋਸਟਲੀ ਆ ਕੰਮ, ਮਹਿੰਗਾ ਸਿਸਟਮ ਸਾਰਾ।
ਇਹ ਨਾ ਹੋਵੇ ਬਾਹਰ ਦੀ ਚੀਜ਼ਾਂ ਦਾ ਫਿਰ ਉਹਨਾਂ ਨੇ ਕਰ ਦੇਣਾ।
ਲਓ ਜੀ, ਉਰੇ ਬਣਦੀ ਆ ਜੀ ਮਠਿਆਈ, ਮਿਲਕ ਕੇਕ ਆ,
ਤਾਂ ਨਵਾਂ ਹੁਣ ਆ ਤਾਂ ਮੰਮੀ ਤੁਸੀਂ ਟੇਸਟ ਕਰਿਓ ਜੀ।
ਮਿਲਕ ਕੇਕ ਆ, ਮਿਲਕ ਕੇਕ।
ਕੀ ਆ ਵਾ?
ਦੇਖ ਤਾਂ ਖਾ ਕੇ ਕਿਹੋ ਜਿਹਾ ਬਣਦਾ
ਸਵਾਦ ਆ।
ਹੈ।
ਇਹ ਦੇ ਇਹ ਦੇ
ये क्या है? ये खोए की है? ये तो मिल्क के।
कितने का दो? कितने करो? ये कितने की? ये है क्या? ये क्या रेट? अस्सी रुपए के।
अस्सी रुपए पाइया। ये सौ रुपए पाइया।
ਤੁਸੀਂ ਵੀ ਐਵੇਂ ਹੀ ਦਿੰਦੇ ਹੋ? ਦੇ ਦਿਓ ਜੀ ਪੰਜਾਹ ਰੁਪਏ।
ਕਰ ਦੋ, ਕਰ ਦੋ ਪਾਈਆ।
ऐसे करो ना दीदी,
ਅੱਧਾ ਇਹ ਕਰ ਦੋ, ਅੱਧਾ ਉਹ ਕਰ ਦੋ।
एक पीस डाल दो उसकी जगह।
वो सौ का देते, वो पचास का।
ये लो, दे दे,
ਐਦਾਂ ਕਰੋ, ਦੋ ਕੱਢ ਦੋ, ਇੱਕ ਇਹਦਾ ਪਾ ਦੋ।
एक पीस डाल दे थोड़ा।
ਲਓ ਜੀ, ਸੌ ਦਾ ਕਰਾ ਲਿਆ ਭਾਈ ਪਾਈਆ ਮਿਲਕ ਕੇਕ।
ले लो खोए की बात।
ਹੈਂ,
देख लो बाबा जी, स्वाद देख लो, अच्छा लगा तो ले।
ਤੇ ਦੇਖਦੇ ਆ ਹੁਣ ਕਿਹੋ ਜਿਹਾ ਬਣਿਆ ਵਾ। ਨਹੀਂ ਨਹੀਂ, ਬਸ ਬਸ, ਬਹੁਤ ਆ।
ये क्या दीदी?
रेवड़ी रेवड़ी
अच्छा रोड़ियाँ।
ਰਿਉੜੀਆਂ
स्वाद अच्छा है। तिलकी है, गुलकी है। काय दो भाई?
ਕਰਨ ਆਹ ਕੱਢੀ ਸੌ ਰੁਪਈਆ ਕੱਢ ਕੇ ਫੜਾ ਦੇ ਇਹਨੂੰ। ਦੇਖੀ ਵਿੱਚ ਹੈਗੇ ਇਹਦੇ ਪੈਸੇ, ਆਇਓ ਨਾ ਫੜਾ ਦੀ, ਵਿੱਚ ਹੋਰ ਵੀ ਆ। ਹਾਂ, ਸੌ ਫੜਾ ਦੇ। ਲਓ ਜੀ ਭਾਈ, ਪਾਈਆ ਹੋ ਗਿਆ ਸੌ ਦਾ। ਚਲੋ ਫਿਰ ਓਕੇ।
ਦੀਦੀ ਮੈਨੂੰ ਮਿਲ ਕੇ ਸਵਾਦ ਲੱਗਿਆ।
ਮੰਦਿਰ ਉਦਾਂ ਭਾਈ ਇਹ ਵੀ ਬਹੁਤ ਬੜਾ ਬਣਿਆ ਹੋਇਆ, ਕਾਫੀ ਬੜਾ ਮੰਦਿਰ ਆ ਇਹਦਾ, ਪਰ ਕੰਮ ਹਜੇ ਚੱਲਦਾ। ਲਓ ਭਾਈ ਇੱ- ਇੱਧਰ ਵੀ ਤੇਰੀ ਪੈਰੇ ਭੱਟ ਗਿਆ, ਭੰਨ ਹੋ ਗਿਆ ਤਾਂ ਮੇਰਾ ਤਾਂ। ਇੱਧਰ ਮਸਾਲੇ ਪਏ ਆ ਜੀ। ਹੂੰ
ਭਈਆ ਇਹ क्या ਸੁੰਡ ਆ क्या ਜੀ?
सुन तो सुन तो मुल्तानी मट्टी,
ਅੱਛਾ, ਮੁਲਤਾਨੀ ਮਿੱਟੀ ਜਿਹੜੀ ਮੁੱਛਾਂ ਨੂੰ ਲਾਉਂਦੇ ਆ ਨਾ, ਮੁੱਛਾਂ ਮੋੜਨੇ ਨੂੰ, ਇਹੀ ਲੱਗਦੀ ਹੁੰਦੀ ਆ।
ਦੇ ਦਿੰਦੇ ਆ ਦੋ ਮਿੰਟ।
ਇੱਕ ਮਿੰਟ ਪੁੱਤ, ਆ ਗਿਆ ਮੈਂ।
ਅੱਛਾ ਜਵੈਣ।
ਸੌ
ਕਿਆ ਰੇਟ, ਕਿਆ ਰੇਟ ਹੈ ਭਾਜੀ?
देसी अजवाइन साठ रुपया पहिया,
ਜੋ ਐ ਆ ਸੌਂਫ
सौ पचास की पहिया। ये चंगा जीरा बादो ढाई सौ का किलो,
ਪੰਜਾਹ ਦੀ।
ਕਿੰਨੇ ਦਾ?
ढाई सौ का किलो।
ਢਾਈ ਸੌ ਰੁਪਏ ਦਾ ਕਿਲੋ ਹੈ ਇਹ।
ਇਹ ਤਾਂ ਫਿਰ ਉੱਥੇ ਨਾਲੋਂ ਵੀ ਜੈਸਮੀਨ ਜਾਇਜ਼ ਰੇਟ।
मोटे वाला जीरा डबल क्लीन के वाला आता है।
ਹੂੰ
ਲੌਂਗ ਪਏ ਆ। ਹੂੰ
ਹੂੰ ਜੀਰਾ ਦਾ ਮੰਮੀ ਮੰਮੀ ਨੂੰ ਦਿਖਾ।
ठीक है
ਮੰਮੀ
ਮੰਮੀ ਆ ਜੀਰਾ ਦੇਖਿਆ ਤਾਂ ਜੀ।
ਉੱਥੇ ਤਾਂ ਹੈਗਾ ਤਾਂ ਕੱਲ ਦੇਖਿਆ ਤਾਂ ਉੱਥੇ
ਹੂੰ ਮੋਟਾ ਮੋਟਾ ਹੈ ਨਾ।
ਹੈ ਮੋਟਾ ਏ। ਦੇਖੋ ਤਾਂ ਠੀਕ ਆ, ਖੁਸ਼ਬੂ ਤਾਂ ਵਧੀਆ ਆਉਂਦੀ।
ਲੈ ਲਈਏ ਵੀ।
ਹੂੰ।
एक है, एक है।
अश्वगंधा।
ढाई सौ रुपए किलो। अच्छा, अश्वगंधा ये ਹੁੰਦਾ ਹੈ।
ਉੱਥੇ ਮੱਲਾ ਦਾ ਤਿੰਨ ਸੌ ਕਹਿੰਦੇ ਤੇ।
ਸੌਂਖੜੇ।
स्टार फूड है।
ये सौ, ठीक है।
ਹਾਂ ਹਾਂ, ਵੈਸੇ ਤਾਂ ਪਰ ਜੇ ਕਿਲੋ ਲੈਣਾ ਫਿਰ ਤਾਂ ਉਹਨਾਂ ਨੇ ਵੀ ਜਾਇਜ਼ ਲਾ ਲੈਣਾ।
वो भी स्टार फूड ही है, है।
ਹੋਰ ਕਿਆ, ਉੱਥੇ ਚੱਕੀ ਜਾਉ ਫਿਰ ਤੇ।
फिर ये?
अम्बा हल्दी, दूध में पीने वाली अम्बा हल्दी।
अच्छा।
ਅਮਾਲ ਦੀ।
ਇਹ ਕਾਹਦੇ ਵਾਸਤੇ ਕਿਆ?
इसके साथ क्या होता है, मतलब क्या?
जो जोड़ों के दर्द के वास्ते पीते हैं, दूध में डाल के।
अच्छा, इसको दूध में रिझा कर पी लेना।
हाँ ये पाव।
वो तो गूंद है ना?
हाँ, गोंद पंचमी वाला गोंद। दालचीनी, दालचीनी।
ये मलट्ठी दालचीनी।
ਹਲਦੀ ਕਿਆ ਰੇਟ ਆ ਮਿੱਤਰ?
वो अम्बा हल्दी है, सत्तर दी पहिया।
ਸੱਤਰ ਦੀ ਪਾਈ ਆ ਭਾਈ ਸਾਡੇ ਵੱਲੋਂ ਤਕਰੀਬਨ।
एक एक
खसखस।
ਖਸਖਸ, ਇਹ ਇਦਾਂ ਦੀ ਹੁੰਦੀ ਖਸਖਸ?
ਇਹ ਖਸਖਸ ਕਿਆ ਰੇਟ ਹੈ?
ढाई सौ दी पहिया, तीन सौ दी पहिया।
ਅੱਛਾ, ਇਹਦਾ ਅਲੱਗ-ਅਲੱਗ ਰੇਟ ਆ ਹੈਂ।
हाँ।
ਠੀਕ ਆ, ਠੀਕ ਆ
ਮੈਂ ਤਾਂ ਉੱਥੇ ਲੈਣੀ ਸੌ ਰੁਪਏ ਦੀ ਪਾਉਂਦੀ ਹੈ।
ਭਾਈ।
ਨਹੀਂ, ਉਹ ਇਹ ਖਸਖਸ ਇਦਾਂ ਦੀ ਹੁੰਦੀ ਹੈ, ਖਸਖਸ ਤਾਂ ਚਿੱਟੇ ਰੰਗ ਵਾਲੀ ਹੁੰਦੀ ਆ।
ਉਹ ਉਹ ਅਲੱਗ-ਅਲੱਗ ਹੁੰਦੀ ਆ।
चिट्टी भी है ना, ये चिट्टी, ये पूरी चिट्टी।
ਆਹ ਦੇ ਚਿੱਟੀ ਆ ਪਈ ਆ।
चार नमूने की खसखस आती है, चिट्टी, कड़वी,
ਹੂੰ, ਭੂਰੀ ਵੀ ਆਉਂਦੀ ਆ, ਅਲੱਗ-ਅਲੱਗ ਹੁੰਦੀਆਂ ਇਹ।
भूरी,
ਉਹ ਤਿਲ ਹੈ ਨਾ ਜੀ, ਉਹ ਤਿਲ।
चिट्टे तिल, काले तिल।
ਹੂੰ
ਆਹ ਤਿਲ ਕਿਆ ਰੇਟ ਹੈ ਚਿੱਟੇ?
दो सौ दे किलो, पचास के पहिया।
ਸੌ ਦੇ ਕਿਲੋ ਹੈ।
ਮੁਲਤਾਨੀ ਮਿੱਟੀ।
ਹੂੰ, ਚਲੋ ਫਿਰ ਚਲੀਏ, ਉੱਥੋਂ ਹੀ ਲੈ ਲਾਂਗੇ ਜੀਰਾ ਤਾਂ।
ਉਹਦੇ ਪੈਸੇ ਦੇ ਦੇ ਭਾਈ।
ਉਹਦੇ ਦਿੰਦਾ ਮੈਂ ਪੈਸੇ, ਉੱਥੋਂ ਹੀ ਲੈ ਲੂੰਗੇ ਜੀਰਾ ਤਾਂ। ਲਓ ਜੀ ਬਾਈ, ਇਹ ਤਾਂ
ਗੂੰਦ ਆ ਵੀ ਗੂੰਦ, ਆ ਵੀ ਗੂੰਦ।
ਆ ਵੀ ਗੂੰਦ।
ਉਹ ਵੀ ਗੂੰਦ ਆ।
ਹੂੰ, ਚਾਰੇ ਗੂੰਦ ਆ ਦੇ, ਚਾਰੇ ਗੂੰਦ।
ਜਿਹੜੇ ਪੰਜੀਰੀ ਚ ਪੈਂਦੇ ਇਹ ਉਹ ਵਾਲਾ ਹੈ ਗੂੰਦ।
ਹੂੰ, ਚਾਰੇ ਗੂੰਦ ਹੈ।
ਇਹ ਵੀ ਬੜੀ ਇਲਾਚੀ।
ਇਹ ਤਾਂ ਉਹ ਆ ਦੂਆ ਹੁੰਦਾ, ਕਿਆ ਹੁੰਦਾ ਇਹ?
कर दी।
ਅੱਛਾ, ਕਿੱਕਰ ਵਾਲਾ ਗੂੰਦ ਆ ਉਹ।
ਆ ਕਿੱਕਰ ਵਾਲਾ ਗੂੰਦ ਆ।
ਇਹ ਸੁੰਡ ਦਾ ਪਾਊਡਰ ਆ।
ਮਸਾਲੇ ਹੀ ਬਹੁਤ ਤਰ੍ਹਾਂ ਦੇ ਆ।
हाँ, चलो।
ਤੈਨੂੰ ਤਾਂ ਮੈਗੀਆਂ ਤੇ ਸੁਪਨੇ ਹੀ ਰਹਿੰਦੇ ਆ ਬਸ।
भैया, आपके पास वो पैकेट वाली चाय नहीं आती जो गर्म पानी में घोल कर पी लेते हैं? वो कहाँ पे मिलेगी, कुछ पता है? यहाँ पे नहीं मिलती।
ਹੂੰ,
ਪੰਜ ਪੰਜ ਰੁਪਏ ਵਾਲੀ ਬੋਤਲ।
ਲਓ ਭਾਈ,
ਤੇ ਵੀਹ ਦਸ।
ਧਨੀਆ, ਕਾਲੀਆਂ ਮਿਰਚਾਂ, ਸਾਰਾ ਕੁਝ ਹੈ। ਮਸਾਲੇ ਬਹੁਤ ਆ ਨਾ, ਮਸਾਲਿਆਂ ਦੀਆਂ ਕਾਫੀ ਦੁਕਾਨਾਂ।
ਜੀ ਜੀ ਆਪਾਂ ਐਂ ਕਰੀਏ, ਥੋੜੀ ਜਿਹੀ ਮੈਗੀ ਲੈ ਜੀ, ਕਮਰੇ 'ਚ ਬਣਾ ਕੇ ਖਾ ਲੂੰਗੇ।
ਹਾਂ,
ਪੰਜ ਪੰਜ ਵਾਲੀਆਂ ਜੀ।
ਖਾ ਲੂੰਗੇ, ਕੋਈ ਨਹੀਂ, ਪਹਿਲਾਂ ਮੱਥਾ ਦਾ ਟੇਕੋ।
ਪਹਿਲਾਂ ਮੱਥਾ ਟੇਕ ਲਓ।
ਜੋ ਕੰਮ ਕਰਨੇ ਵਾਲਾ ਆਇਆ ਵਾ, ਕਰਨੇ ਆਏ ਵੇ ਆ, ਉਹ ਕਰੋ, ਫੇਰ ਦੇਖਦੇ ਆ ਕਿੱਧਰ ਆ।
ਉਹ ਕਰ, ਹੋਰ ਕਿਆ।
ਤੁਹਾਡੇ ਪੈਰ ਨੂੰ ਸਿੱਧਾ ਸਿੱਧਾ ਚੱਲੋ, ਸਿੱਧਾ ਸਿੱਧਾ ਸਿੱਧਾ।
ਕਿੱਧਰ ਆ?
ਅੱਛਾ, ਉੱਧਰ ਤੇ ਆ ਰਹੀ ਆ ਸੰਗਤ ਆ ਉਹ ਸਾਹਮਣੇ।
ਦੇਖ ਲਓ, ਮੈਂ ਇੱਕ ਵਾਰ ਆਈ ਹਾਂ, ਮੈਨੂੰ ਫੇਰ ਵੀ ਯਾਦ ਹੈ।
ਹੂੰ, ਮੈਂ ਵੀ ਆ ਲਿਆ ਹੁਣ, ਮੈਨੂੰ ਜਦ ਮਰਜ਼ੀ ਪੁੱਛ ਲਈ। ਇੱਧਰ ਵੀ ਮਸਾਲੇ ਆ।
ਟਾਈਮ ਨਾ।
ਸੁਣਦੇ ਨਹੀਂ।
ਹਾਂ,
ਆਪਾਂ ਆਪਣੀ ਗੱਡੀ ਲੈ ਕੇ ਆਉਂਗੇ, ਪੁੱਛੋ ਕਾਤੇ ਕਦੇ ਵੀ ਤਾਂ ਵਿੱਚ ਨੂੰ ਨਾ ਆਪਾਂ ਇੱਕ ਅੱਧੀ ਵਾਰ ਜਦੋਂ ਵੀ ਆਪਣਾ ਟਾਈਮ ਲੱਗਿਆ ਵੀ ਆਪਾਂ ਆਪਣੀ ਗੱਡੀ ਲੈ ਕੇ ਆਉਂਗੇ।
ਹੂੰ ਹੂੰ ਹੂੰ
ਬਹੁਤ ਕੁਛ ਆ ਦੇਖਣ ਨੂੰ, ਗਵਾਲੀਅਰ ਹੋ ਗਿਆ, ਗੁਰਦੁਆਰਾ ਸਾਹਿਬ, ਆਗਰਾ ਹੋ ਗਿਆ, ਆਗਰਾ ਵੀ ਆਪਾਂ ਘੁੰਮ ਸਕਦੇ ਆ, ਬਹੁਤ ਫਾਇਦਾ ਹੋ ਜਾਣੀ।
ਹੂੰ ਹਾਂ, ਇਹ ਤਾਂ ਹੈ। ਹੈ ਅੰਮੀ?
ਹੋਰ ਕਿਆ।
ਹੂੰ ਕੋਈ ਨਾ, ਚੱਲ ਮਾਲਕ ਰੱਖੇ ਸੁੱਖ, ਜਦ ਨਵੀਂ ਲੈ ਲਈ ਨਾ,
ਹਾਂ, ਫਿਰ ਆਪਾਂ ਇੱਥੇ ਇੱਥੇ ਉਹਨਾਂ ਦਾ ਕਰਨ ਆਉਂਗੇ, ਫਿਰ ਮੱਥਾ ਟਿਕਾਉਣ ਆਉਂਗੇ।
ਨਵੀਂ ਗੱਡੀ ਲੈ ਲਈ, ਫੇਰ ਆਵਾਂਗੇ ਆਪਣੀ ਮਈ, ਕੋਈ ਗੱਲ ਨਹੀਂ।
ਨਵੀਂ ਗੱਡੀ ਦਾ ਮੱਥਾ ਟਿਕਾਉਣ ਆਉਂਗੇ, ਬਾਬਾ ਜੀ ਛੇਤੀ ਦਵਾਉਣ।
ਹਾਂ ਬਿਲਕੁਲ। ਉਹ ਇੱਕ ਪਤੰਦਰ ਇੱਧਰ ਨੂੰ ਹੀ ਲਈ ਜਾਂਦਾ ਗੱਡੀ, ਇਹ ਇੱਧਰ ਦਾ ਹੀ ਹੋਣਾ ਕੋਈ ਰਹਿਣੇ ਵਾਲਾ। ਬਾਕੀ ਡਰਾਈਵਰ ਦਾ ਸਾਰੇ ਗੱਡੀਆਂ ਪਿੱਛੇ ਹੀ ਰੋਕਦੇ ਆ। ਇਹੀ ਜਾ ਰਿਹਾ ਇੱਕ ਗਾਹਾਂ ਨੂੰ, ਹੈ ਤਾਂ ਇਹ ਵੀ ਟਰੈਵਲ ਹੀ ਆ, ਇਹ ਪਤਾ ਨਹੀਂ ਕਿੱਥੇ ਰੋਕੂ ਜਾ ਕੇ। ਉਹ ਮਾਰੀ ਜਾ ਹਾਰਨ ਭਾਈ, ਦੱਸ ਵੀ ਤੂੰ ਸਿਆਣਾ ਬਿਆਣਾ ਬੰਦਾ, ਤੂੰ ਪਿੱਛੇ ਹੀ ਰੋਕ ਲਾ। ਉਹ ਖੜ ਜਾ ਹੁਣ ਇੱਕ ਮਿੰਟ, ਹੁਣ ਪੌਂ ਪੌਂ ਕਰੀ ਜਾਂਦਾ ਵੀ ਤੂੰ ਪਿੱਛੇ ਰੋਕ ਲਾ ਗੱਡੀ, ਦੱਸ ਜਦ ਤੈਨੂੰ ਪਤਾ ਗਲੀ ਤੰਗ ਆ। ਲਓ ਜੀ ਮਸਾਲੇ ਹੀ ਮਸਾਲੇ। ਅੱਛਾ ਇੱਧਰ ਆ ਭਾਈ ਘਰ, ਬਾਬਾ ਜੀ ਦਾ ਘਰ, ਧੰਨ ਧੰਨ ਬਾਬਾ ਨਾਮਦੇਵ। ਲਓ ਜੀ ਖੋਲੋ ਜੁੱਤੀਆਂ, ਮੈਂ ਤਾਂ ਪੱਕੀਆਂ ਹੀ ਗੱਡੀ 'ਚ ਖੋਲੀਆਂ ਹੋਈਆਂ ਜੁੱਤੀਆਂ ਆਪਣੀਆਂ ਭਾਈ। ਤੇ ਚੱਲਦੇ ਆ ਜੀ ਫਿਰ ਅੰਦਰ। ਲਓ ਜੀ ਬਾਈ, ਇਹ ਕੁਟੀਆ ਹੈ ਜੀ ਬਾਬਾ ਜੀ ਦੀ, ਇਹਨਾਂ ਦੇ ਵਿੱਚ, ਇਹਦੇ ਵਿੱਚ ਰਹਿੰਦੇ ਹੁੰਦੇ ਤੇ ਬਾਬਾ ਜੀ ਭਾਈ। ਤੇ ਬਹੁਤ ਬੜਾ ਭਾਈ ਕਹਿ ਲਓ ਵੀ ਉਹਨਾਂ ਦਾ।
ਜੀ ਦਾ ਵੀ ਸੀਟਾ।
ਵਾਹਿਗੁਰੂ ਵਾਹਿਗੁਰੂ। ਲਓ ਆਹ ਕੁਟੀਆ ਵਿੱਚ ਰਹਿੰਦੇ ਹੁੰਦੇ ਤੇ ਭਗਤ ਬਾਬਾ ਨਾਮਦੇਵ ਜੀ।
ਮੇਰੇ ਖਿਆਲ 'ਚ ਇਹਨਾਂ ਨੇ ਜਨਮ ਦਿਨ ਬਾਰੇ ਫਿਰ ਮਤਭੇਦ ਆ, ਜਿਹੜਾ ਉੱਤੇ ਕਹਿੰਦੇ ਸੀਗੇ, ਕਹਿੰਦੇ ਅੱਜ ਜਨਮ ਦਿਨ ਆ ਨਾਮਦੇਵ ਬਾਬਾ ਜੀ ਦਾ।
ਹੂੰ
ਇੱਥੇ ਇੱਥੇ ਪ੍ਰਕਾਸ਼ ਪੁਰਬ ਇਹਨਾਂ ਨੇ ਛੱਬੀ ਅਕਤੂਬਰ ਲਿਖਿਆ ਵਾ, ਪਤਾ ਨਹੀਂ ਕੀ ਕੀ ਚੱਲ ਰਿਹਾ, ਜਾਂ ਫਿਰ ਉਹ ਉੱਧਰ ਵਾਲੇ ਬੰਦੇ ਉਹ ਦਿਨ ਨੂੰ ਮਨਾਉਂਦੇ ਹੋਣੇ ਆ।
ਹੂੰ ਹੋ ਸਕਦਾ ਕੋਈ ਹੋਊਗਾ ਕੋਈ,
ਲਾਈਟ ਬੰਦ ਕਰ।
ਹੁਣ ਆਪਾਂ ਨੂੰ ਪੂਰਾ ਇਤਿਹਾਸ ਨਹੀਂ ਨਾ ਪਤਾ,
ਇਹ ਜੰਤਰੀਆਂ ਕਈ ਹੈ, ਜੰਤਰੀਆਂ ਹਿਸਾਬ ਨਾਲ ਮਨਾਈ ਜਾਂਦੇ ਆ।
ਜੰਤਰੀਆਂ ਦੇ ਹਿਸਾਬ ਨਾਲ ਚੱਲੀ ਜਾਂਦਾ ਕੰਮ।
ਹਾਂ, ਉਹ ਫਿਰ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ ਸਹੀ ਹੈ ਜੀ,
ਆਹ ਜੰਤਰੀਆਂ ਹਿਸਾਬ
ਹੂੰ
ਹਨਾ।
ਨਾਲ ਮਨਾਈ ਜਾਂਦੇ ਆ।
ਬਹੁਤ ਬੜਾ ਪ੍ਰੋਗਰਾਮ ਰੱਖਿਆ ਹੋਇਆ ਤਾਂ ਉਹਨਾਂ ਨੇ।
ਹੂੰ ਹੂੰ ਬਿਲਕੁਲ।
ਹੈ
ਧੰਨ ਬਾਬਾ ਰਾਮਦੇਵ ਜੀ, ਨਾਮਦੇਵ ਜੀ। ਚੱਲਦੇ ਹਾਂ ਜੀ ਅੰਦਰ,
ਉਧਰ ਉਧਰ ਨਿਕਲ ਜਾਣਾ।
ਲਵਾਉਂਦੇ ਹਾਂ ਜੀ ਹਾਜ਼ਰੀ। ਇੱਧਰੋਂ ਵੜਨਾ ਆਪਾਂ ਨੇ, ਉੱਧਰੋਂ ਨਿਕਲਣਾ ਜੀ। ਤੇ ਕਰਦੇ ਹਾਂ ਜੀ ਦਰਸ਼ਨ।
ਚਲ।
ਦੇਖ ਲੈਣ ਦੋ।
ਵਾਹਿਗੁਰੂ। ਸਿਰ ਢੱਕ ਕੇ ਜੀ, ਸਿਰ ਢੱਕ ਕੇ ਸਾਰੇ ਜਣੇ। ਹੋ ਜੂ ਗਾਹਾਂ ਨੂੰ, ਹੋ ਜੂ ਭਾਈ।
ਹਾਂਜੀ, ਕਿਹੜੀ ਜਗ੍ਹਾ ਤੋਂ ਆਈ ਆਪਣੀ ਸੰਗਤ?
ਲਓ ਜੀ, ਆਹ ਕੁਟੀਆ ਹੈ ਬਾਬਾ ਜੀ ਦੀ। ਵਾਹਿਗੁਰੂ ਵਾਹਿਗੁਰੂ, ਬਾਬਾ ਨਾਮਦੇਵ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ।
ਉੱਥੇ ਗੁਰੂ ਕਾ ਲੰਗਰ ਛਕੋ, ਚਾਹ ਦਾ ਲੰਗਰ ਛਕੋ। ਹਾਂ, ਗਿਆਨੀ ਜੀ ਉੱਥੇ ਤਿਆਰ ਕਰੋ। ਤੋ ਸੰਗਤ ਪਿੱਛੇ ਲਾਈਨ ਲੱਗੀ ਹੈ ਤੇ ਉੱਥੇ ਗੁਰਦੁਆਰਾ ਸਾਹਿਬ।
ਲਓ ਜੀ, ਹੁਣ ਅਸੀਂ ਆ ਗਏ ਨਾਮਦੇਵ, ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ 'ਚ। ਉਹਨਾਂ ਦੇ ਨਾਮ ਤੇ ਹੀ ਭਾਈ ਉਰੇ ਅਹ, ਕਹਿ ਲਓ ਵੀ ਦੱਸਿਆ ਜਾਂਦਾ ਹੈ ਉਹਨਾਂ ਬਾਰੇ ਹੀ। ਦੇਖਦੇ ਹਾਂ ਹੁਣ ਉਰੇ ਅੰਦਰ ਜਾ ਕੇ, ਕਰਦੇ ਹਾਂ ਜੀ ਦਰਸ਼ਨ। ਹਰੇਕ ਗੱਡੀ ਜਿਹੜੀ, ਜਿਹੜੇ ਵੀ ਜੀ ਸ਼ਰਧਾਲੂ ਯਾਤਰੂ ਆਉਂਦੇ ਆ ਭਾਈ, ਸਾਰੀਆਂ ਗੱਡੀਆਂ ਸੇਮ ਜਗ੍ਹਾ ਤੇ ਲੈ ਕੇ ਜਾਂਦੀਆਂ ਇਹਨਾਂ ਨੂੰ। ਐਦਾਂ ਨਹੀਂ ਆ ਵੀ ਕੋਈ ਜਗ੍ਹਾ ਛੱਡਣੀ ਆ, ਸਭ ਪਾਸੇ ਘੁਮਾਇਆ ਜਾਂਦਾ ਸਾਰਿਆਂ ਨੂੰ। ਤੇ ਆਹੀ ਬੰਦੇ, ਉਹੀ ਸੇਮ ਬੰਦੇ ਜਿਹੜੇ ਅਸੀਂ ਹੁਣ ਪਿੱਛੇ ਸਾਡੇ ਨਾਲ ਮੱਥਾ ਟੇਕ ਕੇ ਆਏ ਆ ਮੰਦਿਰ ਵਿੱਚ ਤੇ ਉਹਨਾਂ ਦੇ ਘਰਾਂ, ਉਹੀ ਬੰਦੇ ਹੁਣ ਉਰੇ ਆ ਗਏ ਸਾਰੇ ਸੇਮ ਯਾਤਰੀ ਭਾਈ। ਹਰੇਕ ਜਗ੍ਹਾ ਮੱਥਾ ਟਿਕਾਇਆ ਜਾਂਦਾ ਸਾਰਿਆਂ ਨੂੰ। ਵਾਹ।
ਜਾਤ ਮੇਰੀ ਜਾਤ ਵਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਮੇਰੀ ਜਾਤ ਨੀਵੀਂ ਹੈ ਨਾ, ਇਸ ਕਰਕੇ ਮੈਨੂੰ ਧੱਕੇ ਮਾਰਦੇ ਨੇ। ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ ਨੂੰ ਇਹਨਾਂ ਹੰਕਾਰੀਆਂ ਲੋਕਾਂ ਨੇ ਨੀਵੀਂ ਜਾਤ ਦੱਸਿਆ। ਔਰ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਨਾਲ ਸੱਤ ਸੌ ਪਚਵੰਜਾ ਸਾਲ ਹੋ ਗਏ। ਉਹ ਜੋ ਆਪਾਂ ਪਿੰਡ ਦੇ ਵਿੱਚ ਘਰ ਦੇ ਦਰਸ਼ਨ ਕਰਕੇ ਆਏ ਹਾਂ, ਉਸ ਘਰ ਵਿੱਚ ਜਨਮ ਹੋਇਆ ਤੇ ਅੱਠ ਪੀੜ੍ਹੀਆਂ ਹੋਈਆਂ। ਅੱਠਵੀਂ ਪੀੜ੍ਹੀ 'ਚ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਈਸਵੀ ਕੱਤਕ ਸੁਦੀ ਅਕਾਲ ਹੋਇਆ। ਇੱਕ ਮਿੰਟ ਜੀ, ਬੋਲੋ, ਬੋਲਦੇ ਬੋਲਦੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਪੂਰਾ ਪੂਰਾ ਪਲੇਨ ਆ ਬੜਾ ਐਸੀ ਗੱਲ। ਤੇ ਅੱਠ ਪੀੜ੍ਹੀਆਂ ਉਸ ਘਰ ਦੇ ਵਿੱਚ ਹੋਈਆਂ। ਜੇ ਪੀੜ੍ਹੀਆਂ ਦੀ ਗੱਲ ਕਰਾਂ, ਵੱਡੇ ਬਜ਼ੁਰਗ ਜੱਦੂ ਸੇਠ, ਉਹਦਾ ਹਰੀ ਸੇਠ, ਉਹਦਾ ਗੋਪਾਲ ਸੇਠ, ਉਹਦਾ ਰਵੀ ਸੇਠ, ਉਹਦਾ ਗੋਬਿੰਦ ਸੇਠ, ਉਹਦਾ ਨਰਹਰ ਸੇਠ, ਉਹਦਾ ਦਾਮ ਸੇਠ। ਦਾਮ ਸੇਠ ਦੇ ਘਰ ਤੇ ਮਾਤਾ ਗੁਣਾ ਬਾਈ ਦੀ ਕੁੱਖ ਤੋਂ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਈਸਵੀ ਕੱਤਕ ਸੁਦੀ ਇਕਾਦਸ਼ੀ ਤੇਰਾਂ ਸੌ ਸਤਾਈ ਵਿਕਰਮੀ ਨੂੰ ਪਿਤਾ ਦਾਨ ਸੇਠ ਮਾਤਾ ਗੁਣਾ ਬਾਈ ਦੀ ਕੁੱਖ ਤੋਂ ਅੱਠਵੀਂ ਪੀੜ੍ਹੀ 'ਚ ਭਗਤ ਨਾਮਦੇਵ ਜੀ ਜਨਮ ਲੈ ਕੇ ਆ ਸਗਲੀ ਸ੍ਰਿਸ਼ਟੀ ਨੂੰ ਤਾਰਨ ਦੇ ਲਈ ਆਏ। ਇਹਨਾਂ ਦੇ ਘਰ ਚਾਰ ਲੜਕੇ, ਇੱਕ ਲੜਕੀ ਨੇ ਜਨਮ ਲਿਆ।
ਰਵਿੰਦਰ, ਲਾਈ ਵੀ ਜਾਓ।
ਉਮਰ ਅੱਸੀ ਸਾਲ ਇਸ ਜਾਮੇ ਦੇ ਵਿੱਚ ਆ ਕੇ ਸੇਵਾ ਕੀਤੀ, ਜਿਹੜੇ ਦੇ ਬੱਤੀ ਸਾਲ ਇੱਥੇ ਰਹੇ, ਤੀਹ ਸਾਲ ਇੱਥੋਂ ਚਾਰ ਸੌ ਕਿਲੋਮੀਟਰ ਸ਼ਹਿਰ ਦਾ ਨਾਮ ਹੈ ਪੰਡਰਪੁਰ, ਉੱਥੇ ਤੀਹ ਸਾਲ ਰਹੇ, ਨੌ ਪੀੜ੍ਹੀਆਂ ਨੇ। ਅੱਜ ਅਠਾਰ੍ਹਵੀਂ ਪੀੜ੍ਹੀ ਦੇ ਪਰਿਵਾਰ ਹੈ। ਅਠਾਰਾਂ ਸਾਲ ਪੰਜਾਬ 'ਚ ਰਹੇ। ਆਪਣੀ ਕਮੇਟੀ ਸਾਰੇ ਲੁਧਿਆਣੇ ਤੋਂ ਹੈ ਔਰ ਸਾਰੇ ਰਿਟਾਇਰਡ ਅਫੀਸਰ ਨੇ। ਜਿੱਦਾਂ ਅੱਜ ਆਪਾਂ ਆਏ ਹਾਂ, ਆਪਾਂ ਨੂੰ ਆਇਆਂ ਨੂੰ ਇੱਥੇ ਅਠਾਈ ਸਾਲ ਹੋ ਗਏ। ਉੱਨੀ ਸੌ ਸਤਾਨਵੇਂ ਦੇ ਵਿੱਚ ਇੱਥੇ ਆਪਾਂ ਆਏ। ਗੁਰਦੁਆਰਾ ਸਾਹਿਬ ਤੁਸੀਂ ਘਰ ਵਿੱਚ ਬਣਾਉਣਾ ਸੀ ਤੇ ਸੌਦਾ ਹੋਇਆ, ਲਿਖਾਉਣ ਗਏ। ਦਫ਼ਤਰ ਵਾਲੇ ਕਹਿਣ ਲੱਗੇ, ਸਰਦਾਰ ਜੀ ਇਹ ਘਰ ਦੀ ਜਗ੍ਹਾ ਪੁਰਾਤਨ ਵਿਭਾਗ ਸੈਂਟਰ ਦੇ ਅੰਡਰ ਹੈ। ਗਿਆਨੀ ਜੈਲ ਸਿੰਘ ਰਾਸ਼ਟਰਪਤੀ ਦੇ ਟਾਈਮ ਇੱਕ ਕਾਨੂੰਨ ਬਣਿਆ ਵੀ ਪੰਦਰਾਂ ਹੀ ਭਗਤਾਂ ਦੇ ਘਰਾਂ ਵਿੱਚ ਕਿਸੇ ਵੀ ਪਰਿਵਾਰ ਦੀ ਮਾਲਕੀ ਨਹੀਂ ਹੋਵੇ, ਸੈਂਟਰ ਵੱਲੋਂ ਇਹਨਾਂ ਦੀ ਯਾਦ ਵਿੱਚ ਸਮਾਰਕ ਬਣਾਏ ਜਾਣਗੇ। ਕੋਈ ਰਾਤ ਨੂੰ ਆਵੇ, ਕੋਈ ਦਿਨੇ ਆਵੇ, ਖੁੱਲੇ ਜਿੱਦਾਂ ਮਰਜ਼ੀ ਦਰਸ਼ਨ ਕਰੇ, ਜਿੱਦਾਂ ਅੱਜ ਆਪਾਂ ਕਰਕੇ ਆਏ। ਪਿੰਡ ਦਾ ਨਾਮ ਸੀ ਨਰਸੀ ਬਾਮਣੀ।
ਅੱਜ ਪਿੰਡ ਦਾ ਨਾਮ ਹੈ ਨਰਸੀ ਨਾਮਦੇਵ। ਤੇ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ, ਇੱਥੇ ਖੇਡਦੇ ਨੇ ਹਾਣੀ ਬੱਚਿਆਂ ਨਾਲ।
ਸੋ ਪਾਵ।
ਸਾਹਮਣੇ ਜੰਗਲ ਦੇ ਵਿੱਚੋਂ ਸ਼ੇਰ ਆਇਆ, ਤੱਕਿਆ ਸ਼ੇਰ ਨੂੰ, ਭਗਵਾਨ ਦਾ ਰੂਪ ਨਜ਼ਰੀ ਆਇਆ। ਸ਼ੇਰ ਦੇ ਗਲ ਨੂੰ ਗਲਵੱਕੜੀ ਪਾ ਲਈ, ਕਹਿੰਦੇ ਭਗਵਾਨ ਅੱਜ ਤੁਸੀਂ ਸ਼ੇਰ ਦਾ ਰੂਪ ਧਾਰ ਕੇ ਆਏ। ਅਨੇਕਾਂ ਰੂਪ ਧਾਰੇ, ਸਾਰਿਆਂ ਦੀ ਪਛਾਣ ਕੀਤੀ ਪਿਤਾ ਨੇ। ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ। ਰੋਟੀ ਚੁੱਕੀ, ਕਹਿੰਦੇ ਸੁੱਕੀਆਂ ਲੈ ਚੱਲਿਆ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ। ਜੋ ਆਪਾਂ ਸੁਣਦੇ ਹਾਂ, ਅੱਜ ਆਪਾਂ ਦਰਸ਼ਨ ਕਰ ਰਹੇ। ਉਧਰ ਨਦੀ ਵਗਦੀ ਹੈ, ਮੰਦਰ ਹੈ, ਵਿੱਚ ਸਤਾਰ ਵੱਜਦੀ ਹੈ, ਉਹ ਬਾਬਾ ਜੀ ਦਾ ਤਪ ਸਥਾਨ ਹੈ। ਨਦੀ ਦਾ ਨਾਮ ਹੈ ਕਿਆਦੂ ਨਦੀ। ਭਗਤ ਪ੍ਰਹਲਾਦ ਦੀ ਮਾਂ ਦਾ ਨਾਮ ਸੀ ਕਿਆਦੂ। ਜਿੱਦਾਂ ਗੁਰੂ ਨਾਨਕ ਦੇਵ ਜੀ ਬੇਈ ਨਦੀ 'ਤੇ ਇਸ਼ਨਾਨ ਕਰਦੇ ਸੀ, ਭਗਤ ਨਾਮਦੇਵ ਜੀ ਇਹ ਨਦੀ 'ਚ ਇਸ਼ਨਾਨ ਕਰਦੇ ਸੀ। ਬਹੱਤਰ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਟਰਸਟ ਬਣਿਆ। ਦੋ ਪਿੰਡਾਂ ਦੇ ਰੋਜ਼ ਆਉਂਦੇ ਨੇ, ਸਤਾਰ ਪਾਈ ਹੋਈ ਹੈ ਗਲ ਵਿੱਚ, ਰਾਤ ਭਰ ਦਿਨ। ਅੱਜ ਬਾਰਾਂ ਵਜੇ ਆਏ ਨੇ, ਕੱਲ੍ਹ ਨੂੰ ਬਾਰਾਂ ਵਜੇ ਦੂਜਿਆਂ ਨੇ ਆਉਣਾ। ਚੌਵੀ ਘੰਟੇ ਸੇਵਾ ਕਰਕੇ ਆਪਣੇ ਗੁਰੂ ਦੇ ਜਸ ਗਾ ਰਹੇ। ਬੱਤੀ ਸਾਲ ਰਹਿ ਕੇ ਪੰਡਰਪੁਰ ਗਏ। ਉੱਥੇ ਦਾ ਇਤਿਹਾਸ ਹੈ, ਨਾਮਦੇਵ ਦੀ ਬਣਾਈ ਛਪਰੀ, ਘਰ ਸੜ ਗਿਆ। ਸੰਤਾਂ ਦੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਆਇਆ
ਤੇ ਅੱਜ ਬਿਆਲੀ ਸਾਲ ਦੀ ਉਮਰ ਹੈ। ਉਹ ਜਿਹੜਾ ਮੰਦਰ ਘੁਮਾਇਆ ਪਿੱਛੇ ਦੇਖ ਕੇ ਆਇਓ ਭਾਈ, ਇਹ ਦੁਆਪਰ ਯੁੱਗ ਦੇ ਵਿੱਚ ਇਹ ਬਾਰਾਂ ਮੰਦਰ ਜੋਤੀ ਲਿੰਗ ਬਣੇ ਸੀ। ਇਹ ਪਹਾੜਾਂ ਨੂੰ ਤਰਾਸ਼ ਕੇ ਮੰਦਰ ਬਣਾਏ ਹੋਏ ਨੇ। ਇਹ ਉਹ ਮੰਦਰ ਨੇ ਜਿੱਥੇ ਕੁੰਭ ਦੇ ਮੇਲੇ ਲੱਗਦੇ ਨੇ। ਬਾਰਾਂ ਸਾਲਾਂ ਬਾਅਦ ਇੱਕ ਮੰਦਰ ਦੀ ਵਾਰੀ ਆਉਂਦੀ ਹੈ। ਇਹਦਾ ਅੱਠਵਾਂ ਨੰਬਰ ਹੈ। ਸੰਤ ਮੰਡਲੀ ਲੈ ਕੇ ਬਾਬਾ ਜੀ ਕਹਿੰਦੇ ਸਭ ਗੋਬਿੰਦ ਹੈ। ਇਹ ਆਪਾਂ ਨੂੰ ਸ਼ੂਦਰ ਕਹਿੰਦੇ ਸੀ, ਪਰੇ ਹੋ ਕੇ ਬੈਠੋ। ਅੱਜ ਮਹਾਰਾਜ ਨੇ ਐਸੀ ਕਿਰਪਾ ਕੀਤੀ ਹੈ, ਅੱਜ ਤੁਸੀਂ ਦੇਖ ਕੇ ਆਏ ਹੋ ਮੰਗਤੇ ਬਣੇ ਹੋਏ। ਭਗਤ ਨਾਮਦੇਵ ਜੀ ਗਏ, ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਸਭ ਇੱਕ ਨੇ।
ਇਹ ਲੋਕ ਟਿਕੇ ਕਿੱਥੇ? ਕਹਿੰਦੇ ਨਾਮਦੇਵ ਸ਼ੂਦਰ ਹੋ ਕੇ ਰਾਮ ਕਹਿੰਦਾ ਆ ਚੱਕੀ ਚਲਾ ਕੇ ਦੱਸ। ਹੁਣ ਨਾਮ ਦੇ ਮੋਹਰੇ ਕੋਈ ਚੀਜ਼ ਖਾਂਦੀ ਹੈ? ਚੱਕੀ ਗੇੜੇ ਕੱਢਣ ਲੱਗ ਪਈ। ਕਹਿੰਦੇ ਓਏ ਹੁਣ ਧੱਕੇ ਮਾਰ ਕੇ ਬਾਹਰ ਕੱਢੋ। ਧੱਕੇ ਖਾ ਲਏ, ਮੰਦਰ ਦੇ ਪਿੱਛੇ ਬੈਠੇ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਨਾਮ ਦੀ ਤਾਕਤ ਨੇ ਮੰਦਰ ਨੂੰ ਜੜ੍ਹਾਂ ਤੋਂ ਹੀ ਘੁਮਾ ਦਿੱਤਾ, ਸੱਚ ਦੀ ਜਿੱਤ ਹੋ ਗਈ। ਇਹ ਲੋਕ ਠਹਿਰੇ ਕਿੱਥੇ? ਇਹਨਾਂ ਨੇ ਜਾ ਕੇ ਬਾਦਸ਼ਾਹ ਦਾ ਦਰਵਾਜ਼ਾ ਖੜਕਾਇਆ। ਮੁਹੰਮਦ ਤੁਗਲਕ ਬਾਦਸ਼ਾਹ ਨੇ ਨਾਮਦੇਵ ਜੀ ਨੂੰ ਗ੍ਰਿਫਤਾਰ ਕੀਤਾ। ਸ਼ੂਦਰ ਹੋ ਕੇ ਰਾਮ ਕਹਿੰਦਾ ਆ ਗਊ ਜਿਉਂਦੀ ਕਰਕੇ ਦੱਸ। ਕਹਿੰਦੇ ਬਾਦਸ਼ਾਹ ਇੱਕ ਗਊ, ਮੇਰਾ ਮਾਲਕ ਹਜ਼ਾਰਾਂ ਗਊਆਂ ਜਿਉਂਦੀਆਂ ਕਰ ਸਕਦਾ। ਕਹਿੰਦਾ ਹੋਏ ਮਾਰੋ ਹਾਥੀ ਦੇ ਮੋਹਰੇ ਸੁੱਟ ਕੇ। ਮੈਨੂੰ ਜਵਾਬ ਦਿੰਦਾ ਮੇਰੇ ਮੋਹਰੇ ਦਾ ਕੋਈ ਅੱਖ ਨਹੀਂ ਚੱਕਦਾ। ਹੁਣ ਸਾ ਮਾਂ ਭੱਜੀ ਆਈ, ਮਾਂ ਰੋਣੀ ਹੈ। ਕਹਿੰਦੀ ਪੁੱਤਰਾ ਤੈਨੂੰ ਮਾਰਨ ਦਾ ਹੁਕਮ ਹੋ ਗਿਆ ਬਾਦਸ਼ਾਹ ਦਾ, ਫਿਰ ਕਹਿਣਾ ਕੀ ਚਾਹੁੰਦੀ ਹੈ? ਮਾਂ ਦੀ ਮਮਤਾ ਕਹਿੰਦੀ ਛੋੜ ਰਾਮ, ਆਪਾਂ ਮੁਸਲਮਾਨ ਬਣ ਜਾਈਏ। ਮਾਂ ਤੇਰੇ ਨਾਮ ਨੂੰ ਦਾਗ ਲੱਗ ਜੂ, ਮੈਂ ਦਾਗ ਨਹੀਂ ਲੱਗਣ ਦੇਣਾ। ਅਗਰ ਜੇ ਤੂੰ ਨਹੀਂ ਹਟਦੀ ਫਿਰ ਨਾ ਹੋ ਤੇਰਾ ਬੂੰਬੜਾ ਨਾ ਤੂੰ ਮੇਰੀ ਮਾਈ। ਕਰੈ ਜਿੰਦ ਸੁਣ ਕੀ ਚੋਟ। ਹਾਥੀ ਨੂੰ ਲਿਆਂਦਾ ਮਾਰਨ ਨੂੰ, ਮੱਥਾ ਟੇਕ ਦਿੱਤਾ ਹਾਥੀ ਨੇ। ਸੁਪਰੀਮ ਤਾਕਤ ਹੈ, ਇਹਦੇ ਮੂਹਰੇ ਕੀ ਕਰੂਗਾ ਹਾਥੀ? ਬਾਦਸ਼ਾਹ ਨੇ ਮਾਰਿਆ ਮੱਥੇ ਤੇ ਹੱਥ, ਕਹਿੰਦਾ ਓਏ ਨਾਮਦੇਵ ਮੌਤ ਦੀ ਸ਼ਰਤ ਰੱਖ ਦਿੱਤੀ, ਤੂੰ ਹਜ਼ਾਰਾਂ ਗਊਆਂ ਦੀ ਗੱਲ ਕਰਦਾ, ਤੈਨੂੰ ਦਿੱਤੀਆਂ ਸੱਤ ਘੜੀਆਂ, ਇਹ ਘੜੀ ਚੌਵੀ ਮਿੰਟ ਦੀ ਹੁੰਦੀ ਹੈ, ਇੱਕੋ ਗਊ ਜਿਉਂਦੀ ਕਰਕੇ ਦੱਸ, ਅਗਰ ਨਾ ਜਿਉਂਦੀ ਹੋਈ ਆ ਮੇਰੇ ਹੱਥ ਵਿੱਚ ਛੁਰੀ ਹੈ, ਇਹ ਤੇਰੀ ਗਰਦਨ ਤੇ ਚੱਲੇਗੀ। ਜਦੋਂ ਵੀ ਹੰਕਾਰੀਆਂ ਨੇ ਹੰਕਾਰ ਕੀਤਾ, ਹਰ ਜੁਗ ਜੁਗ ਭਗਤੋ ਪਾਇਆ ਪੈਜ। ਗਊ ਜਿਉਂਦੀ ਹੋਈ, ਬਾਦਸ਼ਾਹ ਪੈਰੀਂ ਪਿਆ, ਮਾਫੀ ਮੰਗੀ। ਅਠਾਰਾਂ ਸਾਲ ਪੰਜਾਬ ਦੇ ਵਿੱਚ ਰਹੇ, ਅੱਸੀ ਸਾਲ ਸੇਵਾ ਕਰਕੇ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ, ਦੋ ਮਾਘ ਦਾ ਦਿਨ ਪੰਦਰਾਂ ਜਨਵਰੀ ਨੂੰ ਬਾਬਾ ਜੀ ਜੋਤੀ ਜੋਤ ਸਮਾ। ਸਾਰੀਆਂ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਪਿਤਾ ਦੇ ਦਰਸ਼ਨ ਕੀਤੇ, ਹਾਜ਼ਰੀ ਭਰੀ। ਪਰ ਇੱਕ ਗੱਲ ਮੈਂ ਬੇਨਤੀ ਕਰਦਾ, ਜਿੰਨੀ ਪਿਆਰੀ ਸੰਗਤ ਨੇ ਹਾਜ਼ਰੀ ਭਰੀ ਹੈ, ਕਿਉਂ ਹਾਜ਼ਰੀ ਉਹੀ ਭਰ ਸਕਦਾ ਹੈ ਜਿਹਦਾ ਮਨ ਜੁੜਿਆ ਹੋਵੇ।
ਜੁੜਿਆ ਜੁੜੇ ਹੋਏ ਹੋ, ਤੁਹਾਨੂੰ ਇੱਦਾਂ ਹੀ ਰੱਖੇ ਸਤਿਗੁਰੂ। ਪਰ ਗੁਰੂ ਦੇ ਚਰਨਾਂ ਵਿੱਚ ਆਏ ਹੋ ਵੀਰਿਓ, ਸਾਰਾ ਪਰਿਵਾਰ ਵਾਰ ਦਿੱਤਾ ਸਰਦਾਰੀ ਦੀ ਖਾਤਰ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਮਹਾਰਾਜ ਕਹਿੰਦੇ ਮੇਰੇ ਪੁੱਤਰ ਦੇ ਸਿਰ ਤੇ ਦਸਤਾਰ ਹੋਣੀ ਚਾਹੀਦੀ, ਮੇਰੇ ਪੁੱਤਰ ਦੇ ਮੂੰਹ ਤੇ ਦਾੜਾ ਪ੍ਰਕਾਸ਼ ਹੋਣਾ ਚਾਹੀਦਾ, ਮੇਰੀ ਧੀ ਦੇ ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ। ਉਹ ਦੇਖੋ, ਉਹ ਗੁਰੂ ਮਹਾਰਾਜ ਦਾ, ਉਹ ਦੇਖੋ ਦਮਾਲਾ ਸਜਾਇਆ ਹੋਇਆ ਮੁੰਡੇ। ਸੋਹਣੇ ਸਰਦਾਰ ਬਣ ਕੇ ਰਹੋ ਗੁਰੂ ਦੇ ਚਰਨਾਂ ਵਿੱਚ। ਕਿਉਂ ਵੇ ਪਿਆਰਿਓ, ਮੁਲਾਜ਼ਮਾਂ ਜੈਕਾਰਾ ਹੈ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਰੀ ਸੰਗਤ ਦੀ ਸਤਿਗੁਰੂ ਹਾਜ਼ਰੀ ਪ੍ਰਵਾਨ, ਗੁਰੂ ਨਾਨਕ ਦੇਵ ਚੜ੍ਹਦੀ ਕਲਾ ਵਿੱਚ ਰੱਖੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂ, ਬੜੇ ਪਿਆਰ ਨਾਲ ਉੱਠ ਕੇ ਪ੍ਰਸਾਦ ਲਵੋ। ਇੱਕ ਸਿੰਘ।